ਪਿਛਲੇ ਲੰਮੇ ਸਮੇਂ ਤੋਂ ਜ਼ਿਲ੍ਹਾ ਮਾਨਸਾ ਦੇ ਆਸ-ਪਾਸ ਦੇ ਪਿੰਡਾਂ ਵਿੱਚੋਂ ਕਿਸਾਨਾਂ ਦੀਆਂ ਖੇਤੀ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਦੇ ਮਸਲੇ ਨੂੰ ਸਦਰ ਬੁਢਲਾਡਾ ਪੁਲਿਸ ਵੱਲੋਂ ਚੋਰੀ ਕਰਨ ਵਾਲੇ ਵਿਅਕਤੀਆਂ ਅਤੇ ਖਰੀਦਣ ਵਾਲੇ ਕਬਾੜੀਆਂ ਨੂੰ ਤਾਂਬੇ ਤੇ ਚੋਰੀ ਕੀਤੀਆਂ ਤਾਰਾਂ ਸਮੇਤ ਗ੍ਰਿਫਤਾਰ ਕਰਕੇ ਉਹਨਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਦਾਤੇਵਾਸ ਦੇ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਖੇਤਾਂ ਅੰਦਰ ਲੰਮੇ ਸਮੇਂ ਤੋਂ ਤਾਰਾਂ ਚੋਰੀ ਕਰਨ ਦਾ ਸਿਲਸਿਲਾ ਚੱਲ ਰਿਹਾ ਸੀ। ਇਸ ਸਬੰਧੀ ਉਹਨਾਂ ਵੱਲੋਂ ਆਪ ਨਿਗਰਾਨੀ ਕਰਦਿਆਂ ਪੁਲਿਸ ਦੀ ਸਹਾਇਤਾ ਨਾਲ ਚੋਰਾਂ ਨੂੰ ਗ੍ਰਿਫਤਾਰ ਕੀਤਾ। ਇਸ ਸਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ ਨੇ ਪ੍ਰੈਸ ਨੂੰ ਦਿੱਤੀ ਜਾਣਕਾਰੀ।
ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਐਸਪੀਡੀ ਸਾਹਿਬ ਦੇ ਤੇ ਮੇਰੇ ਉਹਦੇ ਮੁਤਾਬਕ ਉੱਥੇ ਮੋਟ ਪਿੰਡਾਂ 'ਚ ਮੋਟਰਾਂ ਦੀਆਂ ਤਾਰਾਂ ਜਿਹੜੀਆਂ ਕੇਬਲ ਵਾਲੀਆਂ, ਉਹ ਹਰ ਰੋਜ਼ ਦੀ ਤਰ੍ਹਾਂ ਲਹਿ ਜਾਂਦੀਆਂ ਸੀਗੀਆਂ। ਇਹ ਸ਼ਿਕਾਇਤਾਂ ਬਹੁਤ ਆਪਣੇ ਕਿਸਾਨਾਂ ਦੀਆਂ ਜਾਂਦੀਆਂ ਸੀਗੀਆਂ ਸਾਹਿਬ ਕੋਲੇ, ਐਸਐਸਪੀ ਸਾਹਿਬ ਕੋਲੇ, ਤੇ ਉਹ ਹਦਾਇਤਾਂ ਕਰਕੇ ਇੱਕ ਮੁਕੱਦਮਾ ਨੰਬਰ ਤੇਈ ਅੱਠ ਪੰਜ ਨੂੰ ਦਰਜ ਕੀਤਾ ਗਿਆ ਸੀਗਾ ਚੋਰੀ ਦਾ। ਤੇ ਬਾਅਦ ਵਿੱਚ ਉਹਨਾਂ ਨੇ ਟੀਮਾਂ ਬਣਾ ਕੇ ਹਦਾਇਤ ਕੀਤੀ ਸੀ ਵੀ ਇਹ ਟਰੇਸ ਹੋਣੇ ਬਹੁਤ ਜ਼ਰੂਰੀ ਨੇ। ਇਹਦੇ ਵਿੱਚ ਐਸਐਚਓ ਸਰਦਾਰ ਕੌਰ ਸਿੰਘ ਸਦਰ ਨੇ ਕਾਫੀ ਮਿਹਨਤ ਕਰਕੇ ਮਿਤੀ ਗਿਆਰਾਂ ਅੱਠ ਨੂੰ ਰਾਤ ਨੂੰ ਚਾਰ ਚੋਰ ਫੜੇ। ਉਹਨਾਂ ਨੂੰ ਫੜ ਕੇ ਮੁਕੱਦਮਾ ਨੰਬਰ ਅਠਵੰਜਾ ਦਰਜ ਕਰਕੇ ਤੇ ਇਹਨਾਂ ਨੂੰ ਚਾਰ ਚੋਰ ਗ੍ਰਿਫਤਾਰ ਕਰ ਲਏ। ਇਹਨਾਂ ਪਾਸੋਂ ਸੰਤਾਲੀ ਕਿੱਲੋ ਤਾਂਬਾ ਤੇ ਤਾਰ ਬਰਾਮਦ ਕੀਤੀ। ਉਹਨਾਂ ਦੀ ਪੁੱਛਗਿੱਛ ਦੌਰਾਨ ਇਹਨਾਂ ਨੇ ਇੱਕ ਵਿੱਕੀ ਕਬਾੜੀਏ ਨੂੰ ਗ੍ਰਿਫਤਾਰ ਕੀਤਾ। ਵਿੱਕੀ ਕਬਾੜੀਏ ਤੋਂ ਗਾਹਾਂ ਇੱਕ ਦੁਕਾਨਦਾਰ ਸੀਗਾ ਸਸੀ ਮਾਨਸਾ, ਜਿਹੜਾ ਉਹ ਇਹਨਾਂ ਤੋਂ ਸਮਾਨ ਲੈ ਕੇ ਅੱਗੇ ਵੇਚਦਾ ਸੀਗਾ, ਉਹ ਤੋਂ ਵੀ ਕਬਾੜੀਏ ਅਤੇ ਉਹ ਤੋਂ ਸਤਾਈ ਕਿੱਲੋ ਤਾਂਬਾ ਉਹਨਾਂ ਤੋਂ ਬਰਾਮਦ ਕੀਤਾ। ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਨੇ ਇਹਨਾਂ ਤੋਂ, ਇੱਕ ਕੁਹਾੜੀ ਤੇ ਇੱਕ ਦਾਤੀ ਇਹਨਾਂ ਦੇ ਕੋਲੋਂ ਸੀ, ਉਹ ਵੀ ਬਰਾਮਦ ਕੀਤੀਆਂ ਨੇ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕੀਤੀ ਜਾਵੇਗੀ।
ਕੀ ਤੁਹਾਨੂੰ ਹੋਰ ਵੀ ਲੱਗਦਾ ਵੀ ਇਹਨਾਂ ਤੋਂ ਕੁਝ ਹੋਰ ਵੀ ਮਸਲੇ ਨਿਕਲਣਗੇ ਜਿਹੜੇ ਇੰਨੇ ਚੋਰ ਲਗਾਤਾਰ ਚੋਰੀਆਂ ਕਰਦੇ ਆ ਰਹੇ ਸੀ?
ਕਾਫੀ ਜ਼ਿਆਦਾ ਚੋਰੀਆਂ ਹੋਣ ਕਰਕੇ ਹੋਰ ਜਿਵੇਂ ਮਾਨਸਾ ਦੇ ਭੀਖੀ ਥਾਣਾ ਪੈ ਗਿਆ, ਉੱਥੇ ਵੀ ਹੋਈ ਹੈ, ਜਿਵੇਂ ਆਪਣੇ ਬੋਹੇ ਵੀ ਉੱਥੇ ਵੀ ਪਹਿਲਾਂ ਹੋਈਆਂ ਸੀ। ਪੁੱਛਗਿੱਛ ਦੌਰਾਨ ਜੇ ਉਹ ਉਹਨਾਂ ਤੋਂ ਉਹ ਵੀ ਬਰਾਮਦਗੀ ਹੋਰ ਵੀ ਕੀਤੀ ਜਾਊਗੀ।
ਚੋਰੀ ਕਰਨ ਦਾ ਤਰੀਕਾ ਇਹਨਾਂ ਦਾ ਕਿਸ ਤਰ੍ਹਾਂ ਦਾ ਸੀ? ਕਿਸ ਤਰ੍ਹਾਂ ਕਰਦੇ ਸੀ ਤਾਰਾਂ ਚੋਰੀ?
ਇਹ ਰਾਤ ਨੂੰ ਜਾਂਦੇ ਸੀਗੇ, ਜਦ ਲੋਕ ਮੋਟਰਾਂ ਤੋਂ ਘਰੇ ਆ ਜਾਂਦੇ ਸੀਗੇ, ਜਦ ਲਾਈਟ ਗਈ ਹੁੰਦੀ ਸੀਗੀ, ਉਦੋਂ ਜਾ ਕੇ ਇਹ ਪੱਟ ਕੇ ਕਹੀ ਨਾਲ ਤਾਰ ਵੱਢ ਲਿਆਉਂਦੇ ਸੀਗੇ। ਤਾਰ ਵੱਢਣ ਤੇ ਫਿਰ ਜਦ ਸਵੇਰੇ ਜਾ ਕੇ ਮੋਟਰ ਚਲਾਉਂਦੇ ਸੀ, ਪਤਾ ਕਿਸਾਨ ਜਾ ਕੇ ਦੇਖਦੇ ਸੀਗੇ ਤੇ ਉਦੋਂ ਫਿਰ ਪਤਾ ਲੱਗਦਾ ਵੀ ਰਾਤ ਚੋਰੀ ਹੋ ਗਈ। ਇਹਨਾਂ ਨੇ ਕਾਫੀ ਜ਼ਿਆਦਾ ਇਹ ਚੋਰੀਆਂ ਕੀਤੀਆਂ ਸੀਗੀਆਂ ਤਾਰ ਦੇ।
ਇਹ ਕਿੱਥੋਂ ਗਰੋਹ ਕਿੱਥੋਂ ਕਿੱਥੋਂ ਦਾ ਹੈ ਜੀ? ਲੋਕ ਕਿੱਥੋਂ ਦੇ ਬੰਦੇ ਨੇ ਸਾਰੇ ਇਹ?
ਇਹ ਗਰੋਹ ਮਾਨਸਾ ਦੇ ਆ ਚਾਰ ਜਣੇ, ਉਹ ਜਿਹੜਾ ਕਬਾੜੀ ਆ ਉਹ ਵੀ ਮਾਨਸਾ ਦਾ ਹੀ ਆ। ਇੱਕ ਉਹ ਹੈ ਕਿੱਦਾਂ?
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਜੀ?
ਉਹ ਉਹ ਪਹਿਲਾਂ ਵੀ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਜੀ ਇਹਨਾਂ ਦੇ?
ਇਹਨਾਂ ਤੇ ਪਹਿਲਾ ਮੁਕੱਦਮਾ ਅਜੇ ਇੱਥੇ ਕੋਈ ਦਰਜ ਨਹੀਂਗਾ। ਹੁਣ ਪੁੱਛਗਿੱਛ ਦੌਰਾਨ ਰਿਮਾਂਡ ਇਹਨਾਂ ਦਾ ਅੱਜ ਹੋਰ ਲੈ ਕੇ ਪੜਤਾਲ ਕੀਤੀ ਜਾਊਗੀ।
ਇਹ ਪਿੰਡ ਵਾਸੀਆਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਮੋਟਰਾਂ ਵਾਲੇ ਮਾਲਕ ਨੇ?
ਪਿੰਡ ਵਾਸੀਆਂ ਨੂੰ ਐਸਐਚਓ ਨੇ ਪਹਿਲਾਂ ਵੀ ਉਹ ਕਹਿੰਦਾ ਸੀ ਵੀ ਤੁਸੀਂ ਵੀ ਥੋੜ੍ਹੀ ਜਿਹੀ ਹਿੰਮਤ ਕਰੋ ਵੀ ਪਹਿਰਾ ਲਾਇਆ ਜਾਵੇ, ਕੋਈ ਨਾ ਕੋਈ ਸਾਨੂੰ ਫੋਨ ਕਰੋ। ਨਾਲ ਦੀ ਨਾਲ ਪਿੰਡ ਵਾਸੀਆਂ ਨੇ ਵੀ ਮਦਦ ਕਾਫੀ ਕਰੀ ਆ ਨਾਲ ਪੁਲਿਸ ਦੇ ਰਲ ਕੇ, ਤਾਂ ਇਹ ਚੋਰ ਗ੍ਰਿਫਤਾਰ ਕੀਤੇ ਗਏ ਨੇ।
ਇਹ ਰਾਤ ਦਾ ਫੜਿਆ ਗਿਆ ਜੀ ਜ਼ਰੂਰ। ਇਹ ਇੱਕ ਵਾਰੀ ਨਹੀਂ ਹੋਇਆ ਜੀ, ਇਹ ਪੰਜ ਵਾਰੀ ਤਾਰਾਂ ਖੁੱਲੀਆਂ ਨੇ ਸਾਡੀਆਂ ਮੋਟਰਾਂ ਤੋਂ। ਮੋਟਰਾਂ ਦੀ ਤਾਰਾਂ ਵੱਢ ਕੇ ਕੋਠੇ 'ਚ ਹੀ ਮਚਾ ਜਾਂਦੇ ਸੀ। ਇਹ ਪੰਜਵੀਂ ਗੇੜਾ ਫੜੇ ਗਏ ਨੇ ਜੀ। ਫਿਰ ਲੋਕਾਂ ਨੂੰ ਅਸੀਂ ਕਿਹਾ ਵੀ ਤੁਸੀਂ ਭਾਈ ਆਪਦਾ ਪਹਿਰਾ ਦਿਆ ਕਰੋ, ਤੇ ਲੋਕ ਰਾਤ ਨੂੰ ਉੱਠ ਕੇ ਜਦੋਂ ਕੋਈ ਜਾਗਾ ਨਹੀਂ, ਜਿਹੜੇ ਦੋ ਚਾਰ ਬੰਦਿਆਂ ਦੀ ਡਿਊਟੀ ਲਾਈ ਤੀ, ਉਹ ਰਾਤਾਂ ਨੂੰ ਖੇਤਾਂ 'ਚ ਜਾਂਦੇ ਜੀ। ਰਾਤ ਕੁਦਰਤੀ ਪਾਣੀ ਦੀ ਵਾਰੀ ਤੀ ਤੇ ਉਹ ਮੁੰਡੇ ਨੇ ਪਾਣੀ ਵੱਢਣਾ ਦੀ ਆ ਪੀਚਾ ਪੀਚਾ ਕਹਿੰਦੇ ਨੇ, ਸਾਡੇ ਸਾਹਮਣੇ ਹੀ ਘਰ ਹੈ ਜੀ ਉਹਦਾ, ਉਹਨੂੰ ਪਤਾ ਲੱਗ ਗਿਆ ਜੀ। ਉਹਨੇ ਪਿੰਡ 'ਚ ਫੋਨ ਕਰਤੇ, ਬਸ ਪੰਜ ਮਿੰਟਾਂ 'ਚ ਸਾਰੇ ਲੋਕ ਜਾ ਕੇ ਘੇਰ ਲਏ ਜੀ। ਉਹਨਾਂ ਨੇ ਵੀਹ ਮੋਟਰਾਂ ਦੀਆਂ ਹੁਣ ਵੱਢ ਲਈਆਂ ਜੀ। ਤਕਰੀਬਨ ਸਾਰੀਆਂ ਪੰਜਾਹ, ਪਚਵੰਜਾ, ਸੱਠ ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ ਜੀ।
ਹੁਣ ਤੁਹਾਡੀ ਪੁਲਿਸ ਤੋਂ ਕੀ ਮੰਗ ਹੈਗੀ?
ਪੁਲਿਸ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਕਾਰਵਾਈ ਹੋਵੇ ਜੀ, ਸਖਤ ਤੋਂ ਸਖਤ ਸਜ਼ਾ ਮਿਲੇ ਜੀ ਇਹਨਾਂ ਨੂੰ। ਤੇ ਐਸਐਚਓ ਸਾਹਿਬ ਨਾਲ ਫੋਨ ਤੇ ਗੱਲ ਵੀ ਕਰੀ, ਉਹ ਕਹਿੰਦੇ ਵੀ ਅਸੀਂ ਪਰਚਾ ਦਿੰਨੇ ਆ ਤੇ ਤੇ ਜਿਹੜੇ ਕਬਾੜੀਏ ਕੋਲੇ ਇਹਨਾਂ ਨੇ ਵੇਚੀਆਂ ਨੇ, ਮਾਨਸਾ ਦਾ ਕਬਾੜੀਆ ਕਹਿੰਦੇ ਨੇ, ਤੇ ਉਹ ਮੂਸਾ ਕੈਂਚੀਆਂ ਕੋਲੇ ਹੈ ਜੀ ਕੋਈ ਕਬਾੜੀਆ, ਉਹਦੇ ਕੋਲੇ ਵੇਚਦੇ ਆ ਜੀ ਕਹਿੰਦੇ ਅਸੀਂ।